ਮੰਮੀ। ਮੈਂ ਖੇਡਣ ਜਾਣਾ, ਡੈਡੀ ਨੂੰ ਦੱਸੀ ਨਾ, ਮੇਰੇ ਮਗਰ ਹੀ ਆਇਆ।
ਹਾਂ ਪੁੱਤ। ਚੰਗਾ, ਨਹੀਂ ਦੱਸਦੀ ਪੁੱਤ।
ਗੁਰਕੀਰਤ ਕਿੱਥੇ ਐ?
ਮੈਨੂੰ ਤਾਂ ਦੱਸ ਕੇ ਹੀ ਨਹੀਂ ਗਿਆ।
ਤੇ ਮੈਂ ਉਹਨੂੰ ਕੰਮ ਘੱਲਣਾ ਸੀਗਾ।
ਪਤਾ ਨਹੀਂ ਬਈ ਕਿੱਥੇ ਆ ਆਪਣ ਤਾਂ।
ਤੇ ਤੈਨੂੰ ਪਤਾ ਨਹੀਂ ਮੁੰਡਾ ਕਿਉਂ ਆਉਂਦਾ ਕਿ ਘਰੋਂ?
ਨਾ ਨਾ, ਮੈਨੂੰ ਨਹੀਂ ਪਤਾ ਕਿੱਥੇ ਗਿਆ।
ਚੱਲ ਮੈਂ ਵੇਖ ਕੇ ਆਉਣਾ ਕਿਹਦੇ ਘਰੇ ਗਿਆ।
ਚੱਲ ਦੇਖ।
ਭਾਬੀ, ਗੁਰਕੀਰਤ ਨਹੀਂ ਆਇਆ ਤੁਹਾਡੇ ਘਰੇ?
ਨਾ ਬਈ, ਇੱਥੇ ਤਾਂ ਨਹੀਂ ਆਇਆ।
ਪਤਾ ਨਹੀਂ ਕਿਹਦੇ ਘਰੇ ਗਿਆ, ਵਾਹਵਾ ਟਾਈਮ ਦਾ ਗਿਆ।
ਦੇਖਿਆ ਵੀ ਨਹੀਂ ਗਾ ਲੰਘਦਾ ਟੱਪਦਾ।
ਚੱਲ ਮੈਂ ਆਸ਼ੂ ਕੇ ਘਰੇ ਵੇਨਾ, ਉਹਦੇ ਕਨੇ ਗਿਆ ਵੇ।
ਹਾਂ, ਉਹਦੇ ਨਾਲ ਵੇਖ ਲਾ, ਉੱਥੇ ਭਾਵਾਂ ਦੀ ਹੋਵੇ।
ਕਿਵੇਂ ਅੰਮ੍ਰਿਤਪਾਲ?
ਕੀ ਹਾਲ ਆ ਬਈ? ਵਧੀਆ ਬਾਈ।
ਉਹ ਗੁਰਕੀਰਤ ਨਹੀਂ ਆਇਆ ਇੱਥੇ?
ਨਾ ਬਾਈ ਯਾਰ, ਇੱਥੇ ਤਾਂ ਨਹੀਂ ਆਇਆ ਯਾਰ।
ਉਹ ਯਾਰ ਵਾਹਵਾ ਟਾਈਮ ਦਾ ਗਿਆ, ਭਾਲੀ ਇਹਨੇ ਪਤਾ ਨਹੀਂ ਕਿੱਧਰ ਗਿਆ ਯਾਰ।
ਨਹੀਂ, ਇੱਥੇ ਤਾਂ ਨਹੀਂ ਆਇਆ, ਪਹਿਲਾਂ ਖੇਡਦੇ ਫਿਰਦੇ ਇੱਥੇ, ਮੈਨੂੰ ਲੱਗਦਾ ਇੱਧਰ ਹੀ ਗਿਆ ਹੋਊਗਾ।
ਚੱਲ ਕੋਈ ਨਹੀਂ, ਹੋਰ ਲੈਣਾ ਕਿਸੇ ਦੇ ਘਰੋਂ ਪਤਾ।
ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਠੀਕ ਆ। ਤੇ ਆ ਗਿਆ ਮੁੰਡਾ?
ਨਹੀਂ, ਆਇਆ ਨਹੀਂ ਹਜੇ।
ਤੇ ਮਨਜਿੰਦਰ ਭਾਲਦਾ ਫਿਰਦਾ ਸੀਗਾ।
ਅੱਛਾ, ਆਇਆ ਨਹੀਂ ਹਜੇ।
ਤੇ ਉਹ ਤਾਂ ਕਦੋਂ ਦਾ ਭਾਲਦਾ ਫਿਰਦਾ, ਜੇ ਪਤਾ ਤਾਂ ਦੱਸ ਦੇ ਉਹਨੂੰ।
ਆਂਟੀ ਹੁਣ ਤਾਂ ਮੈਨੂੰ ਪਤਾ ਤੇ ਉਹ ਪਰ ਮਨਜਿੰਦਰ ਕਹਿ ਕੇ ਗਿਆ ਵੀ ਦੱਸੀ, ਉਹ ਆਪਣਾ ਗੁਰਕੀਰਤ ਕਹਿ ਕੇ ਗਿਆ ਵੀ ਦੱਸੀ ਨਾ।
ਹੂੰ। ਹੂੰ। ਗੁਰਕੀਰਤ ਤਾਂ ਆਇਆ, ਫਿਰ ਉਹ ਕਦੋਂ ਕਿਹੜੇ ਵੇਲੇ ਹੋ ਗਏ ਭਾਲਦੇ ਨੂੰ, ਫਿਰ ਤੈਨੂੰ ਹੀ ਲੜੂਗਾ ਉਹ ਵੀ ਤੈਨੂੰ ਪਤਾ ਸੀ ਦੱਸਿਆ ਨਹੀਂ ਮੈਨੂੰ।
ਫਿਰ ਉਹ ਕਹਿੰਦਾ ਸੀ ਦੱਸੀ ਨਾ।
ਕਮਲਗੇ, ਜੇ ਪਤਾ ਤਾਂ ਦੱਸ ਦੇ, ਫਿਰ ਲੜੂਗਾ ਹੱਥ ਨੇ।
ਕੋਈ ਨੀ, ਜੇ ਆਇਆ ਤਾਂ ਮੈਂ ਦੱਸ ਦੂੰਗੀ।
ਹੋਰ ਜਵਾਕ ਤਾਂ ਦੇ ਹੁੰਦੇ ਆ।
ਠੀਕ ਆ।
ਹਮ, ਵੀ ਦੱਸੀ ਨਾ।
ਠੀਕ, ਕੋਈ ਨੀ, ਦੱਸ ਦੂੰਗੀ ਆਂਟੀ ਜਦੋਂ ਆਇਆ।
ਹਾਂ, ਦੱਸ ਦੀ ਉਹਨੂੰ।
ਹੂੰ, ਜਦੋਂ ਆਇਆ ਉਦੋਂ ਮੈਨੂੰ ਦੱਸ ਦੂੰਗੀ। ਉਹ ਤਾਂ ਮੈਨੂੰ ਕਹਿ ਕੇ ਗਿਆ ਸੀਗਾ ਵੀ ਦੱਸੀ ਨਾ।
ਹਮ, ਦੱਸਦੀ ਉਹਨੂੰ, ਕੀ ਆਖਣਾ, ਤਾਂ ਜਵਾਕ ਆ ਤੇ ਮਨਜਿੰਦਰ ਫਿਰ ਗਾਂਹ ਤੈਨੂੰ ਲੜੂਗਾ।
ਚਲ ਠੀਕ ਆ ਫਿਰ।
ਹੂੰ, ਦੱਸਦੀ ਆ ਇਹਨੂੰ ਵੀ ਕਿੱਥੇ ਗਿਆ ਖੇਡਣ।
ਹੂੰ, ਚੱਲ ਠੀਕ ਆ, ਦੱਸ ਦੂੰਗੀ।
ਹੋਰ ਉਹ ਦੋ ਤਿੰਨ ਹੀ ਘਰੀਂ ਪੁੱਛ ਕੇ ਆਇਆ।
ਠੀਕ ਆ।
ਸਾਡੇ ਵੀ ਆਇਆ ਸੀ।
ਅੱਛਾ, ਉਹ ਤਾਂ ਫਿਰ ਮੈਨੂੰ ਕਹਿ ਕੇ ਗਿਆ ਸੀ ਨਾ ਵੀ ਦੱਸੀ ਨਾ।
ਹਾਂ, ਜਵਾਕ ਤਾਂ ਦੇ ਹੀ ਹੁੰਦੇ ਆ।
ਹਾਂ, ਠੀਕ ਆ ਆਂਟੀ।
ਹਾਂ।
ਆਇਆ ਨਹੀਂ ਗੁਰਕੀਰਤ?
ਨਾ, ਆਇਆ ਨੀ ਗੁਰਕੀਰਤ ਤਾਂ ਹਜੇ।
ਪਤਾ ਹੀ ਨਹੀਂ ਕਿੱਧਰ ਗਿਆ ਉਹ। ਤੈਨੂੰ ਦੱਸ ਦੁੱਸ ਕੇ ਨਹੀਂ ਗਿਆ?
ਨਾ, ਮੈਨੂੰ ਦੱਸ ਕੇ ਨੀ ਗਿਆ ਊਂ, ਪਰ ਮੈਨੂੰ ਐਂ ਕਹਿੰਦਾ ਸੀ ਡੈਡੀ ਨੂੰ ਨਾ ਦੱਸੀ। ਊਂ ਦੱਸ ਕੇ ਤਾਂ ਆਈ ਗਿਆ, ਕਹਿੰਦਾ ਸੀ ਡੈਡੀ ਨੂੰ ਨਾ ਦੱਸੀ।
ਦੱਸ ਕੇ ਗਿਆ ਤੈਨੂੰ?
ਹਾਂ, ਆਇਆ ਤਾਂ ਸੀ ਡੈਡੀ ਨੂੰ ਨਾ ਦੱਸ।
ਆ ਮੇਰੇ ਸਾਲਿਆਂ ਦੀ ਨੇ ਦਿਮਾਗ ਖਰਾਬ ਕਰਤਾ, ਮੈਂ ਕਿਉਂ ਦਾ ਭਾਲੀ ਜਾਂਦਾ ਮੁੰਡੇ ਨੂੰ।
ਉਹ ਮੈਨੂੰ ਆਂਟੀ ਕਹਿ ਕੇ ਗਈ ਵੀ ਦੱਸ ਦੇ ਹੁਣ।
ਲੈ ਮੈਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਆਇਆ।
ਉਹ ਮੈਨੂੰ ਕੀ ਪਤਾ ਸੀ, ਮੈਨੂੰ ਪਤਾ ਹੀ ਨਹੀਂ ਸੀ, ਜਦੋਂ ਉਹ ਕਹਿ ਗਿਆ ਮੈਂ ਕਹਿ ਤਾ ਫਿਰ।
ਆਪ ਮੋਟੇ ਦਿਮਾਗ ਦੀ।